ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਟਿਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟ੍ਰੇਸ ਕਰਤਾ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਪਹਿਲਾ ਜਿਹੜਾ ਇਨਸੀਡੈਂਟ ਹੈ ਇਹ 12 1 2025 ਦੀ ਦਰਮਿਆਣੀ ਰਾਤ ਦਾ ਇਨਸੀਡੈਂਟ ਹੈ ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ तो इतने एक फलिपकार्ट कम एमेजॉन का एक वेयरहाउस है तो उ एक करं करंसी चेस्ट नाड़ ला के उन्होंने लेके गए ये बड़ा एक सेंसेशनल क्राइम सी सदों ये नोटिस आया इमीडिएटली एफ आई आर नंबर सैवन वॉज रजिस्टर्ड इन द कंसर्न पुलिस स्टेशन उस तो बाद जी सिटी टीम है एंड जोड़ा सीआई टीम है वो उद्देश लग गई है ਦਾ ਐਂਟਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ ਅੰਡਰ ਦਾ ਸੁਪਰਵਿਜ਼ਨ ਆਫ ਐਸਪੀ ਡੀ ਸਾਹਿਬ ਤਾਂ ਸਿਟੀ ਵਾਲੀ ਜਿਹੜੀ ਟੀਮ ਹੈ ਉਹਦੇ ਵਿੱਚ ਡੀਐਸਪੀ ਸਿਟੀ ਸੀਗੇ ਐਂਡ ਕਨਸਰਨਡ ਐਸਐਚਓ ਐਂਡ ਜਿਹੜੀ ਸੀਆਈ ਵਾਲੀ ਟੀਮ ਦੈਟ ਵਾਸ ਲੈਡ ਬਾਈ ਡੀਐਸਪੀ ਡੀ ਸੀਆਈ ਇਨ ਚਾਰਜ ਬਾਕੀ ਜਿਹੜੇ ਇਥੇ ਨਾਲ ਦੇ ਸਾਡੇ ਹੈਗੇ ਨੇ ਹਰਜਿੰਦਰ ਜੀਪੀ ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸੂ ਕਰਕੇ ਇਸ ਕੇਸ ਨੂੰ ਤਾਂ ਇਹਦੇ ਵਿੱਚ ਪਹਿਲਾ ਤਾਂ ਦੋ ਤਿੰਨ ਦਿਨ ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ ਦੇ ਵਰ ਮਿਸਿੰਗ ਅਲੋਂਗ ਵਿਦ ਮੋਬਾਈਲ ਫੋਨ ਉਸ ਤੋਂ ਬਾਅਦ ਫਰਦਰ ਉਹਨੂੰ ਪਰਸ਼ੂ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟ੍ਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹ ਆਈਡੈਂਟੀਫਾਈ ਅਸੀਂ ਕੀਤਾ ਕਿ ਦੇ ਆਰ ਫ্রম ਜੰਕੇ ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕਨਸਟੀਟਿਊਟ ਕੀਤੀਆਂ ਗਈਆਂ ਤਾਂ ਉਹਨਾਂ ਨੂੰ ਜੰਕੇ ਭੇਜਿਆ ਗਿਆ ਉੱਥੇ ਜਿਹੜੇ ਮੁਲਜ਼ਮ ਹੈ ਇਹਨਾਂ ਦੀ ਗ੍ਰਿਫਤਾਰੀ ਉੱਤੇ ਹੋਈ ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਇੱਕ ਉਮਰ ਵਸੀਮ ਹੈ ਇਦੇ ਵੀ ਇਦੇ ਚ ਗ੍ਰਿਫਤਾਰੀ ਹੋਈ ਐਂਡ ਬਰਾਮਦਗੀ ਵਜੋਂ ਇਸੀ ਇੱਕ ਲੋਕਰ ਜਿਹੜਾ ਕਰੰਸੀ ਚੈਸਟ ਉਹ ਇਦੇ ਚ ਬਰਾਮਦ ਹੋਇਆ ਇੱਕ Maruti Eco ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ ਤਾਂ ਉਹ ਵੀ ਇਹਦੇ ਚ ਬਰਾਮਦ ਹੋਈ ਐ ਤਾਂ ਇਹਦੇ ਚ ਹੋਰ ਦੋ ਬੰਦੇ ਰਹਿੰਦੇ ਐ ਆਈ ਵੌਂਟ ਡਿਸਕਲੋਸ ਦ ਨੇਮਸ ਬਟ ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ ਚ ਜਲਦੀ ਹੋਊਗੀ ਜਿਹੜਾ ਸਾਡਾ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਐਂਡ ਸੈਂਸੇਸ਼ਨਲ ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਾਾਂ ਦੇ ਵਿੱਚ ਹੋ ਰਹੇ ਸੀਗੇ ਤਾਂ ਇਹਦੇ ਵਿੱਚ 15 1 2025 ਨੂੰ 15 ਜਨਵਰੀ ਨੂੰ ਇੱਥੇ ਤੋਂ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕਰੇਟਾ ਗੱਡੀ ਖੋਈ ਗਈ ਸੀਗੀ ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ ਉਹ ਮੀਡੀਆ ਤੇ ਵੀ ਕਾਫੀ ਚੱਲਿਆ ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ ਏ ਜਾ ਕੇ 16 ਤਰੀਕ ਨੂੰ ਮਤਲਬ ਅਗਲੇ ਦਿਨ ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ ਉੱਥੇ ਇੱਕ ਰਿਲਾਇੰਸ ਸਟੋਰ ਹੈ ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 57000 ਰੁਪਏ ਜਿਹੜਾ ਕੈਸ਼ ਹੈ ਉਹ ਖੋਇਆ ਗਿਆ ਤਾਂ ਇਨ ਕੰਟੀਨਿਊਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ ਫਿਰ ਅਗਲੇ ਦਿਨ 17 1 2025 ਨੂੰ ਜਿਹੜਾ ਫਤੇਗੜ ਚੂੜਿਆ ਏਰੀਆ ਸਾਡਾ ਹੈਗਾ ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56-57000 ਰੁਪਏ ਜਿਹੜੇ ਕੈਸ਼ ਉਹ ਖੋਏ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ। ਉਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਸੀਗਾ ਇੱਕ ਕਮਰੇ ਦੇ ਵਿੱਚ ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਏ। ਤਾਂ ਉਥੇ 6 ਕਿਲੋ ਚਾਂਦੀ 6.5 ਟੋਲੇ ਸੋਨਾ ਔਰ 50000 ਰੁਪਏ ਕੈਸ਼ ਜਿਹੜਾ ਇਹਦੇ ਵਿੱਚ ਇਹਨਾਂ ਨੇ ਖੋਇਆ ਸੀਗਾ ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ ਬਲਕਿ ਬਾਰਡਰ ਏਰੀਆ ਇਨਕਲੂਡਿੰਗ ਤਰੰਤਾਰਨ ਐਂਡ ਅਮਰitsar ਤਾਂ ਇਹ ਜਦੋਂ ਇਹਦੀ ਕੌਗਨਿਸੈਂਸ ਹੋਈ ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ ਤਾਂ ਅਗੇਨ ਟੀਮਜ਼ ਇਹਦੇ ਵਿੱਚ ਬਣਾਈਆਂ ਗਈਆਂ ਸੀਗਾ ਦਿਸ ਵਾਸ ਆਲਸੋ ਲੈਡ ਬਾਈ ਐਸਪੀ ਡੀ ਸਾਹਿਬ ਤਾਂ ਇਹਦੇ ਵਿੱਚ ਡੀਐਸਪੀ ਫਤੇਗੜ ਚੋੜੀਆਂ ਵਿਪਨ ਜੀ ਉਹ ਕਰ ਰਹੇ ਸੀਗੇ ਨਾਲ ਆਪਣੇ ਜਿਹੜੇ ਐਸਐਚਓ ਫਤੇਗੜ ਚੋੜੀਆਂ ਕਿਰਨ ਉਹ ਇਸ ਕੰਮ ਤੇ ਲੱਗੇ ਅਲੋਂਗ ਵਿਦ ਜਿਹੜੀ ਸੀਆਈ ਟੀਮ ਹੈਗੀ ਸਾਡੀ ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸ਼ੂ ਕੀਤਾ ਪੰਜ ਦਿਨ ਕੰਟੀਨਿਊਸਲੀ ਟੈਕਨੀਕਲੀ ਐਂਡ ਹਿਊਮਨ ਐਂਡ ਪਾਸੇ ਇਸ ਮਤਲਬ ਅਕਿਊਜ਼ ਨੂੰ ਪਰਸ਼ੂ ਕੀਤਾ ਗਿਆ ਇਵੈਂਚੁਅਲੀ ਇਹ ਜਿਹੜਾ ਮੁਕਦਮਾ ਹੈ ਬਟਾਲਾ ਪੁਲਿਸ ਨੇ ਇਹ ਟ੍ਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰ ਹਾਲ ਤਿੰਨ ਬੰਦੇ ਜਿਹੜੇ ਹੈ ਜਿਹੜੇ ਗ੍ਰਿਫਤਾਰ ਹੋਏ ਨੇ ਕਰਨਬੀਰ ਸਿੰਘ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਇਹਦੇ ਚ ਫੜਿਆ ਗਿਆ ਇਸ ਤੋਂ ਇਲਾਵਾ ਮੋਨਾ ਹੈ ਮੋਨਾ ਪੁੱਤਰ ਪੰਕਾ ਇਹ ਤਰਨਤਾਰਨ ਦਾ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਤਰਨਕੋਟ ਰੰਦਾਵਾ ਇਹਦੇ ਚ ਇਹ ਜਿਹੜੇ ਬੰਦੇ ਹੈ ਇਹ ਫੜੇ ਗਏ ਤਾਂ ਇਹਨਾਂ ਕੋਲੋਂ ਅਸੀ ਇੱਕ ਕ੍ਰੇਟਾ ਕਾਰ ਜਿਹੜੀ ਸਿਵਲ ਲਾਈਨ ਏਰੀਆ ਚ ਖੋਈ ਗਈ ਸੀਗੀ ਗਨ ਪੁਆਇੰਟ ਤੇ ਉਹ ਇਹਨਾਂ ਕੋਲ ਰਿਕਵਰ ਕਰ ਲਈ ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਕਰਦੇ ਸੀਗੇ ਉਹ ਵੀ ਖੋਈ ਗਈ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ ਇੱਕ ਪਿਸਟਲ ਬੱਤੀ ਬੋਰ ਦਾ ਸਮੇਤ 4 ਜ਼ਿੰਦਾ ਕਾਰਤੂਸ ਰੋਂ ਦੇ ਜਿਹੜੇ ਹੈਗੇ ਉਹ ਵੀ ਇਹਦੇ ਚ ਰਿਕਵਰ ਹੋਏ ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਤਾਂ ਦੋਨਾ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਸ ਹੈ ਇਹਨਾਂ ਨੂੰ ਟ੍ਰੇਸ ਕਰ ਲਿਆ ਬਾਕੀ ਇਹਦੇ ਵਿੱਚ ਕੁਝ ਕੁ ਪੁਆਇੰਟਸ ਰਹਿੰਦੇ ਨੇ ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ ਥੈਂਕ ਯੂ ਸਰ ਇੰਡੀਟੇਲ ਹੋਮ ਨੇ ਤਿੰਨ ਲੋਕ ਜਿਹੜੇ ਇੱਥੇ ਵਗਿਆ ਇਹ ਆਪਸ ਵਿੱਚ ਕਿਸ ਤਰ੍ਹਾਂ ਮਿਲੇ ਜਾਂ ਕਿਹੜੀ ਗੈਂਗ ਦਾ ਸਬੰਧਤ ਹੈ ਜਾਂ ਇਹ ਨੇ ਇਹਨਾਂ ਦਾ ਪਿੱਛੇ ਵੀ ਇਹਦੇ ਚ ਇੱਕ ਬੰਦਾ ਦਾ ਕ੍ਰਿਮੀਨਲ ਰਿਕਾਰਡ ਹੈਗਾ ਤਾਂ ਬਾਕੀਆਂ ਦਾ ਹਜੇ ਤੱਕ ਉਹ ਕਲੀਅਰ ਸਾਨੂੰ ਨਹੀਂ ਹੋਇਆ ਤਾਂ ਆਫ ਲੇਟ ਇਹਨਾਂ ਦੇ ਐਸੋਸੀਏਟਸ ਮਤਲਬ ਕ੍ਰਿਮੀਨਲਸ ਐਸੋਸੀਏਟਸ ਇੱਕ ਦੂਜੇ ਦੇ ਨਾਲ ਉਹ ਇੱਕ ਇਹਨਾਂ ਦਾ ਬੰਦਾ ਇੱਕ ਐਸੋਸੀਏਸ਼ਨ ਤਾਂ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਤਿੰਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀ ਕਿ ਬਟਾਲੇ ਨੂੰ ਅੰਮ੍ਰਿਤਸਰ ਨੂੰ ਤਰਨਤਾਰਨ ਨੂੰ ਤਾਂ ਕਰਕੇ ਜਿਹੜੀ ਵਾਰਦਾਤ ਆ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਦੇ ਇਹਨਾਂ ਨੇ ਅੰਜਾਮ ਦਿੱਤੀਆਂ ਸਰ ਜਿਹੜੇ ਜੰਮੂ ਵਾਲੇ ਆ ਇਹ ਲੋਟ ਕੋ ਕਰਕੇ ਪਹਿਲਾਂ ਕਿੰਨੀਆਂ ਕੀਤੀਆਂ ਔਰ ਬਾਕੀ ਜੰਮੂ ਚ ਲੱਜਦੀ ਅਸੀਂ ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਕਿਤੇ ਹੈਗੇ ਨੇ ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ ਬਟ ਪ੍ਰੀਲਿਮਨਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗ੍ਰੋ ਹੋ ਸਿਗਾ ਇਹਨਾਂ ਨੇ ਆਪਣੀ ਪੁਛਗਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ ਚ ਵੀ ਵਾਰਦਾਤਾਂ ਕੀਤੀਆਂ ਹੈਗੀਆਂ और आई थिंक यूपी ਦੇ ਵਿੱਚ ਵੀ ਉਹ ਪ੍ਰੈਸ ਨੋਟ ਦੇ ਵਿੱਚ ਡਿਟੇਲਡ ਹੈਗਾ ਉਸ મતલਬ अलग ਅਲੱਗ ਸਟੇਟਸ ਦੇ ਵਿੱਚ ਇਹਨਾਂ ਨੇ ਇਨਸੀਡੈਂਟਸ ਕੀਤੇ ਹੋਏ ਨੇ ਸਰ ਜਿਹੜਾ ਤਿੰਨੇ ਜਨੇ ਪੰਜਾਬ ਕੋਲੇ ਇਨਸੀਡੈਂਟ ਹੈ ਔਰ ਇੱਕ ਕਿੰਨੇ ਗੱਡੀਆਂ ਜਿਹੜੀਆਂ ਇਹਨਾਂ ਕੋ ਰਿਕਵਰ ਹੋਈਆਂ ਤਿੰਨੇ ਕੋਵਰ ਨਹੀਂ ਇਹ ਚ ਵੈਨਿਊ ਐਂਡ ਕਰੇਟਾ ਤਾਂ ਇਥੇ ਜਿਹੜੀ ਵੈਨਿਊ ਹੈ ਫਿਲਹਾਲ ਇਹ ਜਿਹੜੇ 4 ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸੀਗੇ ਤਾਂ ਇਹ ਤਾਂ ਇਹ ਮੰਨ ਗਏ ਆ ਬਾਕੀ ਵੀ ਇਹਨਾਂ ਨੂੰ ਪੁੱਛਗਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਰਦਾਤਾ ਕਿਤੀਆਂ ਹੋਣਗੀਆਂ ਤਾਂ ਉਹਦਾ ਵੀ ਆਪਾਂ ਕਲੀਅਰ ਕਰਾਉਂਗੇ ਜਿਹੜੀ ਨੋਵਾ ਤਾਰਾ ਕੋਲ ਤੇ ਪੁਲਿਸ ਦਾ ਲੋਗੋ ਲੱਗਾ ਹੈ ਕੀ ਉਸ ਕਾਰਨ ਉਹ ਕਿਸ ਤਰੀਕੇ ਨਾਲ ਯੂਜ਼ ਕਰਦੇ ਸੀ ਜਾਂ ਉਸ ਲੋਗੋ ਦਾ ਕਿਸ ਤਰ੍ਹਾਂ ਦੀ ਸੀ ਯੂਜ਼ ਕਰਦੇ ਸੀ ਨਹੀਂ ਉਹ ਆਪਾਂ ਚੈੱਕ ਕਰ ਲੈਣੇ ਹੈ ਦੈਟ ਵੁੱਡ ਬੀ ਪਾਰਟ ਆਫ ਇਨਵੈਸਟੀਗੇਸ਼ਨ ਥੈਂਕ ਯੂ